ਹਾਂਜੀ ਦੋਸਤੋ, ਸਾਰਿਆਂ ਨੂੰ ਅੱਜ ਹੈਪੀ ਦੀਵਾਲੀ ਮੇਰੇ ਵੱਲੋਂ, ਠੀਕ ਹੈ ਜੀ। ਪਰਮਾਤਮਾ ਕਰੇ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਲੈ ਕੇ ਆਵੇ, ਠੀਕ ਹੈ ਜੀ। ਤੇ ਅੱਜ ਆਪਾਂ ਇਸ ਦੀਵਾਲੀ ਦੇ ਮੌਕੇ ਤੇ ਬਹੁਤ ਹੀ ਜ਼ਿਆਦਾ ਅੱਛੀ ਜੀ ਰੈਸਪੀ ਬਣਾਵਾਂਗੇ। ਅੱਜ ਆਪਾਂ ਬਣਾਵਾਂਗੇ ਆਲੂ ਤੇ ਗੋਭੀ ਦੇ ਮਿਕਸ ਪਕੌੜੇ ਬਣਾਵਾਂਗੇ, ਉਹ ਵੀ ਇੱਕ ਨਵੇਂ ਜਿਹੇ ਤਰੀਕੇ ਨਾਲ, ਠੀਕ ਹੈ ਜੀ। ਜਿਹੜੇ ਇਹ ਆਲੂ ਤੇ ਗੋਭੀ ਦੇ ਪਕੌੜੇ ਬਣਾਉਣੇ ਆ, ਕਿਵੇਂ ਬਣਾਉਣੇ ਆ, ਇਹ ਤਰੀਕਾ ਤੁਸੀਂ ਦੇਖਣਾਗਾ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹੁਣ ਵੀਡੀਓ ਨੂੰ ਕਰਦੇ ਹਾਂ ਸਟਾਰਟ। ਹਾਂਜੀ ਦੋਸਤੋ, ਅੱਜ ਆਪਾਂ ਬਣਾਵਾਂਗੇ ਆਲੂ ਤੇ ਗੋਭੀ ਦੇ ਮਿਕਸ ਪਕੌੜੇ ਤੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ, ਠੀਕ ਹੈ, ਜਿਹੜੇ ਕਿ ਹਰ ਇੱਕ ਨੂੰ ਪਸੰਦ ਹੁੰਦੇ ਨੇ। ਤੇ ਅੱਜ ਆਪਾਂ ਜਿਹੜੇ ਆਲੂ ਤੇ ਗੋਭੀ ਦੇ ਮਿਕਸ ਪਕੌੜੇ ਬਣਾਵਾਂਗੇ, ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਤਿਉਹਾਰਾਂ ਦੇ ਦਿਨ ਨੇ ਤੇ ਅੱਜ ਦੀਵਾਲੀ ਆ, ਹਨਾ, ਤਾਂ ਦੀਵਾਲੀ ਤੇ ਮੈਂ ਆਲੂ ਤੇ ਗੋਭੀ ਦੇ ਮਿਕਸ ਪਕੌੜੇ ਬਣਾਉਂਗੀ। ਤੇ ਆਲੂ ਨੂੰ ਸਭ ਤੋਂ ਪਹਿਲਾਂ ਆਪਾਂ ਕੀ ਕਰ ਲੈਣਾ, ਛਿੱਲ ਲੈਣਾ, ਇਹਦਾ ਛਿਲਕਾ ਉਤਾਰਨਾ। ਤੁਸੀਂ ਛਿਲਕਾ ਉਤਾਰ ਕੇ ਆਪਾਂ ਇਹਨੂੰ ਸਾਈਡ ਤੇ ਰੱਖ ਦਾਂਗੇ। ਇਸੇ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਆਲੂਆਂ ਦਾ ਜਿਹੜਾ ਛਿਲਕਾ ਉਹ ਚੰਗੀ ਤਰ੍ਹਾਂ ਉਤਾਰ ਦੇਣਾਗਾ। ਮੈਂ ਧੋਣ ਤੋਂ ਪਹਿਲਾਂ ਛਿਲਕਾ ਉਤਾਰਨ ਲੱਗੀ ਹਾਂ, ਦੇਖੋ। ਇਸੇ ਤਰ੍ਹਾਂ ਤੁਸੀਂ ਛਿਲਕਾ ਉਤਾਰ ਦੇਣਾ ਚੰਗੀ ਤਰ੍ਹਾਂ। ਦੇਖੋ, ਬਿਲਕੁਲ ਮੈਂ ਛਿਲਕਾ ਉਤਾਰਤਾ। ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਦਾਂਗੇ। ਫਿਰ ਆਪਾਂ ਇਸ ਤੋਂ ਬਾਅਦ ਹੁਣ ਗੋਭੀ ਨੂੰ ਕੱਟਾਂਗੇ। ਆਪਾਂ ਗੋਭੀ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਲੈਣਾ, ਜਾਣੀ ਕਿ ਪੀਸਾਂ ਦੇ ਵਿੱਚ ਕੱਟ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਇੱਕ ਫਰਾਈ ਪੈਨ ਲਿਆਗਾ ਤੇ ਗੋਭੀ ਨੂੰ ਆਪਾਂ ਕੱਟ ਕੇ ਉਹਦੇ ਵਿੱਚ ਪਾਈ ਜਾਣਾ। ਤੁਸੀਂ ਦੇਖੀ ਜਾਇਓ, ਮੈਂ ਇੱਕ ਨਵਾਂ ਜਿਹਾ ਤਰੀਕਾ ਯੂਜ਼ ਕਰਨ ਲੱਗੀ ਹਾਂ, ਕਿਉਂਕਿ ਜਿੱਦਾਂ ਆਮ ਲੋਕ ਹੁੰਦੇ ਨੇ ਗੋਭੀ ਨੂੰ ਕੱਟਦੇ ਨੇ, ਧੋਂਦੇ ਨੇ ਤੇ ਬੇਸਣ ਦੇ ਵਿੱਚ ਮਿਕਸ ਕਰਕੇ ਪਕੌੜੇ ਬਣਾ ਲੈਂਦੇ ਨੇ, ਪਰ ਮੈਂ ਉਸ ਤਰੀਕੇ ਨਾਲ ਨਹੀਂ ਬਣਾਉਂਗੀ, ਕਿਉਂਕਿ ਜਿੱਦਾਂ ਅੱਜ ਕੱਲ੍ਹ ਰੇਹਾਂ, ਮਤਲਬ ਰੇਹਾਂ ਸਪਰੇਆਂ ਲਾ ਲਓ ਜਾਂ ਫਿਰ ਸੁੰਡੀਆਂ ਵਗੈਰਾ ਲਾ ਲਓ, ਗੋਭੀ ਦੇ ਵਿੱਚ ਹੁੰਦੀਆਂ ਨਾ ਕਾਫੀ ਕੁਛ, ਤਾਂ ਸੋ ਉਹਨਾਂ ਚੀਜ਼ਾਂ ਨੂੰ ਆਪਾਂ ਮਤਲਬ ਗੋਭੀ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਹੀ ਬਣਾਵਾਂਗੇ ਪਕੌੜੇ, ਇੱਦਾਂ ਨਹੀਂ ਬਣਾਉਂਦੇਗੇ। ਤੇ ਹੁਣ ਮੈਂ ਸਾਰੀ ਦੀ ਸਾਰੀ ਗੋਭੀ ਨੂੰ ਦੇਖੋ ਇਸ ਤਰ੍ਹਾਂ ਹੀ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲੈਣਾ ਤੇ ਇੱਕ ਅਲੱਗ ਫਰਾਈ ਪੈਨ ਦੇ ਵਿੱਚ ਪਾ ਲੈਣਾ। ਦੇਖੋ, ਮੈਂ ਗੋਭੀ ਨੂੰ ਬਿਲਕੁਲ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਣਾਗਾ। ਹੁਣ ਮੈਂ ਇਹਦੇ ਵਿੱਚ ਪਾਣੀ ਪਾਤਾ ਦੇਖੋ, ਤੇ ਹੁਣ ਇੱਕ ਚਮਚ ਮੈਂ ਇਹਦੇ ਵਿੱਚ ਨਮਕ ਦਾ ਪਾ ਦੇਣਾਗਾ। ਇੱਕ ਚਮਚ ਨਮਕ ਦਾ ਪਾ ਦੇਣਾ। ਨਮਕ ਦੇ ਨਾਲ ਕੀ ਆ, ਜਿਹੜੇ ਇਹਦੇ ਵਿੱਚ ਛੋਟੇ ਛੋਟੇ ਕੋਈ ਜੀਵ ਜੰਤੂ ਹੋਣਗੇ ਸਾਰੇ ਦੇ ਸਾਰੇ ਨਿਕਲ ਕੇ ਬਾਹਰ ਆ ਜਾਣਗੇ ਜਦੋਂ ਉਬਲੂਗਾ ਪਾਣੀ, ਠੀਕ ਹੈ। ਹੁਣ ਆਪਾਂ ਇਹਨੂੰ ਨਮਕ ਪਾ ਕੇ, ਪਾਣੀ ਪਾ ਕੇ ਗੋਭੀ ਦੇ ਵਿੱਚ, ਉਸ ਤੋਂ ਬਾਅਦ ਆਪਾਂ ਇਹਨੂੰ ਬੋਇਲ ਕਰਨ ਦੇ ਲਈ ਰੱਖ ਦੇਣਾਗਾ। ਆਪਾਂ ਹਾਈ ਫਲੇਮ ਤੇ ਇਹਨੂੰ ਬੋਇਲ ਕਰ ਰਹੇ ਹਾਂ। ਦੇਖੋ, ਇਸੇ ਤਰ੍ਹਾਂ ਇਹਨੇ ਉਬਲਣਾ ਸ਼ੁਰੂ ਹੋ ਜਾਣਾ, ਉਬਲੂਗਾ। ਹਾਈ ਫਲੇਮ ਤੇ ਉਬਾਲੂੰਗੀ ਮੈਂ ਇਹਨੂੰ। ਤੇ ਹੁਣ ਆਪਾਂ ਇਹਨੂੰ ਢੱਕ ਦਿੰਨੇ ਆ। ਹੁਣ ਚੈੱਕ ਕਰਦੇ ਹਾਂ ਕਿ ਉਬਲਣ ਲੱਗ ਗਿਆ। ਦੇਖੋ, ਪਾਣੀ ਗਰਮ ਹੋ ਚੁੱਕਿਆ ਤੇ ਹੁਣ ਉਬਾਲਾ ਆਉਣਾ ਵੀ ਸ਼ੁਰੂ ਹੋ ਜਾਊਗਾ। ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ। ਇਸੇ ਤਰ੍ਹਾਂ ਇਹਨੇ ਉਬਲਣ ਲੱਗ ਜਾਣਾ।
ਚੰਗੀ ਤਰ੍ਹਾਂ ਉਬਾਲਾ ਦਵਾਉਣਾ ਆਪਾਂ ਇਹਨੂੰ, ਥੋੜ੍ਹਾ ਜਿਹਾ ਉਬਾਲਾ ਨਹੀਂ ਦਵਾਉਣਾ, ਜਿੱਦਾਂ ਸਬਜ਼ੀ ਬਣਾਉਂਦੇ ਆ ਨਾ ਥੋੜ੍ਹਾ ਜਿਹਾ ਉਬਾਲਾ ਦਵਾਉਂਦੇ ਆ ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਦੋ ਤਿੰਨ ਵਾਰ ਸਾਫ਼ ਪਾਣੀ ਨਾਲ ਧੋ ਕੇ ਕੱਢ ਲੈਂਦੇ ਹਾਂ। ਇਹਨੂੰ ਆਪਾਂ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਉਬਾਲਾ ਦਵਾਵਾਂਗੇ। ਦੇਖੋ ਉਬਾਲਾ ਆਉਣਾ ਸ਼ੁਰੂ ਹੋ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਗੈਸ ਨੂੰ ਬੰਦ ਕਰਤਾ। ਗੈਸ ਨੂੰ ਬੰਦ ਕਰਕੇ ਇਹਨੂੰ ਇੱਕ ਮਿੰਟ ਦੇ ਲਈ ਤੁਸੀਂ ਢੱਕ ਕੇ ਰੱਖ ਦੇਣਾ। ਹੁਣ ਆਪਾਂ ਢੱਕ ਕੇ ਸਾਈਡ ਤੇ ਰੱਖਤਾ। ਹੁਣ ਆਪਾਂ ਜਿਹੜੇ ਆਲੂ ਛਿੱਲੇ ਸੀਗੇ ਉਹਨਾਂ ਨੂੰ ਕੱਟਾਂਗੇ। ਤੁਸੀਂ ਜਿਹੜੇ ਛਿੱਲੇ ਹੋਏ ਆਲੂ ਸੀ ਉਹਨਾਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਨਾ ਇੱਕ ਅਲੱਗ ਫਰਾਈ ਪੈਨ ਦੇ ਵਿੱਚ ਪਾ ਲੈਣਾ। ਦੇਖੋ ਮੈਂ ਬਰੀਕ ਬਰੀਕ ਆਲੂ ਕੱਟ ਲਏ। ਇਸ ਤਰੀਕੇ ਨਾਲ ਤੁਸੀਂ ਆਲੂ ਕੱਟ ਲੈਣੇ ਆ ਸਾਰੇ ਦੇ ਸਾਰੇ। ਐਦਾਂ ਫਰਾਈ ਪੈਨ ਦੇ ਵਿੱਚ ਪਾ ਲਏ ਤੇ ਹੁਣ ਮੈਂ ਫਰਾਈ ਪੈਨ ਦੇ ਵਿੱਚ ਸਿੱਧਾ ਨੂਣ ਮਿਰਚ ਨਹੀਂ ਪਾਉਂਗੀ, ਸਿਰਫ ਮੈਂ ਇੱਕ ਚਮਚ ਨਮਕ ਦਾ ਪਾਉਂਗੀ। ਨਮਕ ਦਾ ਪਾ ਲਿਆ ਔਰ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਪਾਉਂਗੀ ਪਾਣੀ। ਨਮਕ ਪਾ ਕੇ ਫਿਰ ਮੈਂ ਇਹਨਾਂ ਨੂੰ ਧੋਊਂਗੀ ਚੰਗੀ ਤਰ੍ਹਾਂ। ਦੋ ਤਿੰਨ ਵਾਰ ਮੈਂ ਆਲੂਆਂ ਨੂੰ ਧੋ ਲੈਣਾ ਗਾ। ਇਸੇ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਇਹਨਾਂ ਨੂੰ ਦੋ ਤਿੰਨ ਵਾਰ ਧੋਣਾ ਤਾਂ ਕਿ ਇਹਦੇ ਵਿੱਚ ਜਿਹੜਾ ਮਤਲਬ ਆਲੂਆਂ ਨੂੰ ਕਾਲਾਪਨ ਜਿਹਾ ਕਰਦਾ ਨਾ, ਉਹ ਵਾਲਾ ਜਿਹੜਾ ਪਦਾਰਥ ਆ ਉਹ ਨਿਕਲ ਜਾਂਦਾ ਚੰਗੀ ਤਰ੍ਹਾਂ ਧੋਣ ਦੇ ਨਾਲ। ਦੇਖੋ ਖਿਲੇ ਖਿਲੇ ਹੋ ਚੁੱਕੇ ਆ। ਮੈਂ ਦੋ ਤਿੰਨ ਵਾਰ ਧੋ ਕੇ ਇਹਨਾਂ ਨੂੰ ਸਾਈਡ ਤੇ ਕਰ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਹੁਣ ਸਾਈਡ ਤੇ ਰੱਖਤਾ। ਹੁਣ ਆਪਾਂ ਕੀ ਹੈ, ਜਿਹੜੀ ਆਪਣੀ ਗੋਭੀ ਸੀ ਆਪਾਂ ਢੱਕ ਕੇ ਰੱਖੀ ਹੋਈ ਸੀਗੀ, ਹੁਣ ਉਹ ਆਪਣੀ ਗੋਭੀ ਬਿਲਕੁਲ ਰੈਡੀ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਠੰਡੇ ਪਾਣੀ ਨਾਲ ਦੋ ਤਿੰਨ ਵਾਰ ਵਾਸ਼ ਕਰਾਂਗੇ ਹਲਕਾ ਜਿਹਾ ਔਰ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਇਹਨਾਂ ਆਲੂਆਂ ਦੇ ਵਿੱਚ ਮਿਲਾ ਦਾਂਗੇ। ਦੇਖੋ ਮੈਂ ਦੋ ਤਿੰਨ ਵਾਰ ਧੋ ਕੇ ਇੱਕ ਅਲੱਗ ਟੋਕਰੀ ਦੇ ਵਿੱਚ ਗੋਭੀ ਨੂੰ ਕੱਢ ਲਿਆ, ਠੀਕ ਹੈ ਜੀ। ਔਰ ਫਿਰ ਉਸ ਤੋਂ ਬਾਅਦ ਮੈਂ ਆਲੂਆਂ ਦੇ ਵਿੱਚ ਇਹਨੂੰ ਮਿਕਸ ਕਰਤਾ। ਇਸ ਤਰ੍ਹਾਂ ਤੁਸੀਂ ਮਿਕਸ ਕਰ ਲੈਣਾ ਔਰ ਫਿਰ ਇਹਦੇ ਵਿੱਚ ਆਪਾਂ ਨਮਕ, ਮਿਰਚ ਤੇ ਹਲਦੀ ਤਿੰਨੋਂ ਚੀਜ਼ਾਂ ਪਾਵਾਂਗੇ। ਜੋ ਵੀ ਤੁਹਾਡੇ ਕੋਲ ਆ ਮਤਲਬ ਤੁਸੀਂ ਪਾ ਸਕਦੇ ਹੋ, ਠੀਕ ਹੈ। ਤੇ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਣੇ ਕੋਲ ਆਹ ਚੀਜ਼ ਨਹੀਂ ਹੈਗੀ ਤਾਂ ਆਪਾਂ ਸ਼ਾਇਦ ਪਕੌੜੇ ਨਹੀਂ ਬਣਾ ਸਕਦੇ। ਸਿੰਪਲ ਜਿਹੇ ਤਰੀਕੇ ਨਾਲ ਮੈਂ ਪਕੌੜੇ ਬਣਾ ਰਹੀ ਹਾਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੇ ਆ। ਤੁਸੀਂ ਅੱਗੇ ਅੱਗੇ ਵੀਡੀਓ ਦੇਖੀ ਜਾਓ ਤੇ ਮੈਂ ਤੁਹਾਨੂੰ ਇੱਕ ਤੇਲ ਵਾਲੀ ਜ਼ਰੂਰ ਗੱਲ ਦੱਸੂੰਗੀ, ਜਿਹੜੀ ਕਿ ਆਮ ਮਤਲਬ ਭੈਣਾਂ ਨੂੰ ਹੁੰਦਾ ਨਾ ਵੀ ਅਸੀਂ ਪਕੌੜੇ ਬਣਾਉਂਦੇ ਆ ਤੇ ਮੱਚ ਜਾਂਦੇ ਆ, ਕਾਲੇ ਪੈ ਜਾਂਦੇ ਆ, ਉਹ ਕਿਉਂ ਹੁੰਦੇ ਆ, ਕੀ ਵਜ੍ਹਾ ਹੁੰਦੀ ਆ। ਉਹਦੇ ਵਿੱਚ ਇੱਕ ਤੇਲ ਦਾ ਹੀ ਜਿਹੜਾ ਹੈਗਾ ਜ਼ਿਆਦਾ ਮਤਲਬ ਹੈਗਾ ਯੋਗਦਾਨ ਆ ਵੀ ਤੇਲ ਨੂੰ ਆਪਾਂ ਕਿਵੇਂ ਕਰਨਾ, ਠੀਕ ਹੈ। ਹੁਣ ਦੇਖੋ ਮੈਂ ਨੂਣ ਮਿਰਚ ਮਿਕਸ ਕੀਤਾ, ਪਹਿਲਾਂ ਨੂਣ ਮਿਰਚ ਮਿਕਸ ਕੀਤਾ ਮੈਂ ਇਹਦੇ ਵਿੱਚ, ਉਸ ਤੋਂ ਬਾਅਦ ਮੈਂ ਬੇਸਣ ਪਾਉਣ ਲੱਗੀ ਹਾਂ। ਫਿਰ ਤੁਸੀਂ ਇਸੇ ਤਰ੍ਹਾਂ ਬੇਸਣ ਮਿਲਾ ਲੈਣਾ। ਬੇਸਣ ਮਤਲਬ ਤਿੰਨ ਕੁ ਚਮਚੇ ਮਿਲਾ ਕੇ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਤੇ ਫਿਰ ਆਪਾਂ ਬਾਅਦ ਚੋਂ ਦੇਖਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਊਗੀ ਬੇਸਣ ਦੀ, ਜ਼ਰੂਰਤ ਹੈਗੀ ਆ ਜਾਂ ਨਹੀਂ ਹੈਗੀ ਆ, ਉਹ ਆਪਾਂ ਬਾਅਦ ਚੋਂ ਲੈ ਸਕਦੇ ਹਾਂ, ਠੀਕ ਹੈ। ਇਹ ਨਹੀਂ ਹੈਗਾ ਵੀ ਬੇਸਣ ਘੋਲੋ ਤੇ ਵਿੱਚ ਸਾਰਾ ਕੁਝ ਸਿੱਟੋ, ਇਹ ਨਹੀਂ, ਐਦਾਂ ਨਹੀਂ। ਹੁਣ ਦੇਖੋ ਇਸੇ ਤਰ੍ਹਾਂ ਮੈਂ ਹਲਕੇ ਜਿਹੇ ਹੱਥ ਨਾਲ, ਕਿਉਂਕਿ ਪਾਣੀ ਵੀ ਇਹਦੇ ਵਿੱਚੋਂ ਹੀ ਨਿਕਲਿਆ ਆਉਣਾ ਗਾ, ਹਲਕਾ ਹਲਕਾ ਜਿਹੜਾ ਪਾਣੀ, ਕਿਉਂਕਿ ਆਪਾਂ ਵਾਸ਼ ਕੀਤਾ ਇਹਨਾਂ ਨੂੰ ਇਸ ਕਰਕੇ। ਹੁਣ ਦੇਖੋ ਮੈਂ ਇਹਦੇ ਵਿੱਚ ਕੋਈ ਐਕਸਟਰਾ ਪਾਣੀ ਨਹੀਂ ਪਾਇਆ ਤੇ ਇਹਦੇ ਵਿੱਚ ਹੀ ਜਿਹੜਾ ਪਾਣੀ ਸੀਗਾ ਗੋਭੀ ਦੇ ਵਿੱਚ ਥੋੜ੍ਹਾ ਬਹੁਤਾ ਪਾਣੀ ਉਹ ਵਿੱਚੋਂ ਹੀ ਨਿਕਲਿਆ, ਠੀਕ ਹੈ। ਤੇ ਹੁਣ ਦੇਖੋ ਮੈਂ ਜਿਹੜਾ ਬੇਸਣ ਲਿਆ ਸੀ, ਇੱਕ ਕੱਪ ਵੱਡਾ ਬੇਸਣ ਦਾ ਲਿਆ ਸੀ ਤੇ ਹੁਣ ਉਹਦੇ ਚੋਂ ਮੈਂ ਅੱਧਾ ਬੇਸਣ ਜਿਹੜਾ ਜਿੰਨਾ ਬੇਸਣ ਦੀ ਜ਼ਰੂਰਤ ਸੀ ਓਨਾ ਮੈਂ ਯੂਜ਼ ਕਰ ਲਿਆ ਔਰ ਬਾਕੀ ਦਾ ਤੁਸੀਂ ਦੇਖ ਸਕਦੇ ਹੋ ਕਿ ਸਾਈਡ ਤੇ ਆ। ਹੁਣ ਆਪਣਾ ਜਿਹੜਾ ਸੀ ਇਹ ਤਿਆਰ ਕਰਕੇ ਰੱਖ ਲਿਆ ਆਪਾਂ ਬੇਸਣ ਤੇ ਗੋ ਮਤਲਬ ਆਲੂ ਤੇ ਗੋਭੀ ਨੂੰ ਬੇਸਣ ਦੇ ਵਿੱਚ ਮਿਕਸ ਕਰਕੇ ਸਾਈਡ ਤੇ ਰੱਖ ਲਿਆ। ਤੇ ਹੁਣ ਆਪਾਂ ਕੜਾਹੀ ਰੱਖ ਲਈ ਹੈ। ਕੜਾਹੀ ਦੇ ਵਿੱਚ ਹੁਣ ਆਪਾਂ ਪਾ ਲਿਆ ਤੇਲ। ਤੇਲ ਮੈਂ ਉਦੋਂ ਪਾਇਆ ਜਦੋਂ ਕੜਾਹੀ ਗਰਮ ਹੋ ਗਈ।
ਇਸ ਤਰ੍ਹਾਂ ਤੁਸੀਂ ਤੇਲ ਵਾਲਾ ਸਿਸਟਮ ਜ਼ਰੂਰ ਦੇਖਿਓ, ਕਿਉਂਕਿ ਫੇਰ ਹੀ ਤੁਹਾਨੂੰ ਪਤਾ ਲੱਗੂ ਕਿ ਪਕੌੜੇ ਸਹੀ ਢੰਗ ਨਾਲ ਕਿਵੇਂ ਬਣ ਸਕਦੇ ਆ। ਹੁਣ ਦੇਖੋ, ਮੈਂ ਤੇਲ ਪਾ ਲਿਆ, ਤੇਲ ਨੂੰ ਮੈਂ ਗਰਮ ਹੋਣ ਤੱਕ ਮਤਲਬ ਰੱਖੂੰਗੀ, ਠੀਕ ਹੈ। ਹੁਣ ਜਦੋਂ ਗਰਮ ਹੋ ਜਾਊਗਾ ਨਾ ਚੰਗੀ ਤਰ੍ਹਾਂ, ਇਹ ਕਾਫੀ ਜ਼ਿਆਦਾ ਗਰਮ ਕਰੂੰਗੀ ਤੇਲ ਨੂੰ ਮੈਂ, ਕਿਉਂਕਿ ਕੱਚਾ ਤੇਲ ਆ, ਇਸ ਤਰ੍ਹਾਂ ਗਰਮ ਹੋ ਜੂ। ਮੈਂ ਇੱਕ ਪੀਸ ਪਾਇਆ, ਦੇਖੋ ਤੁਸੀਂ ਤੁਸੀਂ ਦੇਖ ਸਕਦੇ ਹੋ ਕਿ ਇਹ ਵਾਲਾ ਪੀਸ ਆ ਜਿਹੜਾ ਬਿਲਕੁਲ ਮੱਚ ਗਿਆ, ਕਿਉਂਕਿ ਤੇਲ ਕਿੰਨਾ ਜ਼ਿਆਦਾ ਗਰਮ ਹੋ ਚੁੱਕਿਆ। ਤਾਂ ਇਸ ਤੋਂ ਬਾਅਦ ਕੀ ਹੈ, ਮੈਂ ਤੇਲ ਗਰਮ ਹੋ ਗਿਆ ਨਾ, ਤਾਂ ਆਪਣਾ ਜਿਹੜਾ ਟੁਕੜਾ ਪਾਇਆ ਸੀ, ਮਤਲਬ ਪੀਸ ਪਾਇਆ ਸੀਗਾ ਆਲੂ ਦਾ, ਉਹ ਵੀ ਮੱਚ ਗਿਆ। ਤੇ ਹੁਣ ਮੈਂ ਗੈਸ ਨੂੰ ਬੰਦ ਕਰ ਦੂੰਗੀ। ਤੇਲ ਪੂਰਾ ਗਰਮ ਹੋ ਚੁੱਕਿਆ, ਗੈਸ ਨੂੰ ਮੈਂ ਇੱਥੇ ਬੰਦ ਕਰਤਾ। ਔਰ ਦੇਖੋ, ਮੈਂ ਹੁਣ ਗੈਸ ਬੰਦ ਹੈਗਾ, ਤਾਂ ਇਹਦੇ ਵਿੱਚ ਇੱਕ ਪੀਸ ਹੁਣ ਪਾ ਕੇ ਦੇਖੂੰਗੀ। ਆ ਮੈਂ ਦੁਬਾਰਾ ਪੀਸ ਪਾਇਆ, ਦੇਖੋ, ਕਿਉਂਕਿ ਤੇਲ ਹਾਲੇ ਵੀ ਗਰਮ ਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਦਾ ਮਤਲਬ ਤੇਲ ਆਪਣਾ ਠੀਕ ਹੋ ਚੁੱਕਿਆ ਗਾ। ਆ ਮੈਂ ਮਤਲਬ ਦੂਸਰੀ ਵਾਰ ਤੋਂ ਪਾਇਆ ਇਹ ਵਾਲਾ ਪੀਸ, ਇਹ ਮੱਚਿਆ ਨਹੀਂ ਹੈਗਾ। ਤੇਲ ਅੱਧਾ ਕੁ ਗਰਮ ਆ, ਅੱਧਾ ਕੁ ਠੰਡਾ ਹੋ ਗਿਆ। ਤੇਲ ਨੂੰ ਆਪਾਂ ਠੰਡਾ ਹੋਣ ਲਈ ਰੱਖਿਆ ਸੀ ਨਾ ਸਾਈਡ ਤੇ, ਤਾਂ ਮਤਲਬ ਜ਼ਿਆਦਾ ਠੰਡਾ ਵੀ ਨਹੀਂ, ਠੀਕ ਹੈ, ਨੋਰਮਲ ਜਿਹਾ। ਹੁਣ ਆਪਣਾ ਜ਼ਿਆਦਾ ਮਤਲਬ ਜਿਹੜੀ ਗਰਮਪਨ ਸੀਗਾ ਤੇਲ ਦਾ, ਉਹ ਘਟ ਗਿਆ। ਤੇ ਹੁਣ ਆਪਾਂ ਗੈਸ ਨੂੰ ਔਨ ਕਰਕੇ ਕੜਾਹੀ ਦੁਬਾਰਾ ਰੱਖਤੀ। ਹੁਣ ਉਸ ਤੋਂ ਬਾਅਦ ਆਪਾਂ ਤੀਸਰੀ ਵਾਰ ਇੱਕ ਪੀਸ ਹੋਰ ਪਾ ਕੇ ਦੇਖਿਆ। ਹੁਣ ਆਪਾਂ ਮੀਡੀਅਮ ਫਲੇਮ ਤੇ ਕੜਾਹੀ ਰੱਖੀ ਆ। ਤੇਲ ਆਪਣਾ ਠੰਡਾ ਹੋ ਗਿਆ ਸੀਗਾ, ਜ਼ਿਆਦਾ ਗਰਮ ਵੀ ਨਹੀਂ ਸੀ ਤੇ ਜ਼ਿਆਦਾ ਠੰਡਾ ਵੀ ਨਹੀਂ ਸੀਗਾ। ਤਾਂ ਹੁਣ ਦੇਖੋ, ਤੇਲ ਬਿਲਕੁਲ ਰੈਡੀ ਆ। ਹੁਣ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ ਸਾਰੇ ਪਕੌੜੇ। ਉਹ ਜਿਹੜਾ ਪੀਸ ਸੀ ਸਹੀ ਪੱਕ ਗਿਆ ਸੀ ਤੀਸਰੇ ਨੰਬਰ ਵਾਲਾ। ਹੁਣ ਆਪਾਂ ਇਹਨੂੰ ਹਾਂ ਮਤਲਬ ਇਸ ਤਰ੍ਹਾਂ ਪਕੌੜੇ ਪਾਉਣੇ ਸ਼ੁਰੂ ਕਰ ਦੇਣੇ ਆ। ਇਸੇ ਤਰ੍ਹਾਂ ਹੀ ਹੁੰਦਾਗਾ ਕਿ ਜਿਹੜਾ ਆਪਾਂ ਇੱਕਦਮ ਗਰਮ ਕਰ ਲੈਂਦੇ ਆ ਤੇ ਆਪਾਂ ਸਾਰੇ ਪਕੌੜੇ ਪਾ ਦਿੰਦੇ ਹਾਂ, ਪਕੌੜੇ ਕੀ ਆਪਣੇ ਮੱਚ ਜਾਂਦੇ ਆ, ਨਾਲੇ ਕੱਚੇ ਰਹਿ ਜਾਂਦੇ ਆ, ਠੀਕ ਹੈ ਜੀ। ਤੇ ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਤੁਸੀਂ ਗਰਮ ਕਰ ਲੈਣਾ ਇੱਕ ਵਾਰ, ਉਸ ਤੋਂ ਬਾਅਦ ਉਹਨੂੰ ਠੰਡਾ ਕਰ ਲੈਣਾ। ਜ਼ਿਆਦਾ ਠੰਡਾ ਵੀ ਨਹੀਂ, ਮਤਲਬ ਉਹ 'ਚ ਇੰਨਾ ਕੁ ਪਨ ਹੋਵੇ ਕਿ ਜਦੋਂ ਆਪਾਂ ਕੋਈ ਚੀਜ਼ ਪਾਉਂਦੇ ਹਾਂ ਉਹ ਕੱਚੀ ਰਹਿ ਜੇ, ਹੈ ਨਾ। ਤਾਂ ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਦੁਬਾਰਾ ਗੈਸ ਨੂੰ ਔਨ ਕਰਕੇ ਫਿਰ ਤੇਲ ਨੂੰ ਗਰਮ ਕਰਨਾ ਤੇ ਮੀਡੀਅਮ ਫਲੇਮ ਤੇ ਹੀ ਪਕਾਉਣਾ। ਫਿਰ ਤੁਹਾਡੇ ਜਿਹੜੇ ਪਕੌੜੇ ਆ, ਤੁਸੀਂ ਦੇਖਿਓ ਰੰਗਤ ਵੀ ਕਿੰਨੀ ਸੋਹਣੀ ਆਊਗੀ, ਮੱਚਣਗੇ ਵੀ ਨਹੀਂ ਤੇ ਪੂਰੀ ਤਰ੍ਹਾਂ ਉਹ ਪੱਕ ਵੀ ਜਾਣਗੇ। ਇਸੇ ਤਰ੍ਹਾਂ ਹੀ ਮਤਲਬ ਜਿਹੜੇ ਹਲਵਾਈ ਬਣਾਉਂਦੇ ਨੇ ਨਾ, ਉਹਨਾਂ ਦਾ ਜਿਹੜਾ ਤੇਲ ਹੁੰਦਾ ਕੜਾਹਿਆਂ ਦੇ ਵਿੱਚ, ਉਹ ਪਹਿਲਾਂ ਹੀ ਮਠੀਰਿਆ ਹੁੰਦਾ ਤੇ ਉਹ ਤਾਂ ਕਰਕੇ ਸਹੀ ਹੋਇਆ ਹੁੰਦਾ ਤੇਲ, ਤਾਂ ਕਰਕੇ ਪਕੌੜੇ ਵੀ ਨਹੀਂ ਮੱਚਦੇ ਤੇ ਜਿਹੜੇ ਪਕੌੜੇ ਵਗੈਰਾ ਹੁੰਦੇ ਆ ਉਹਨਾਂ ਦੇ ਵਿੱਚ ਤੇਲ ਵੀ ਨਹੀਂ ਜ਼ਿਆਦਾ ਰਚਦਾ। ਤੁਸੀਂ ਦੇਖੀ ਜਾਓ, ਦੇਖੋ ਪਕੌੜੇ ਪੱਕਣੇ ਬਿਲਕੁਲ ਰੈਡੀ ਹੋ ਚੁੱਕੇ ਆ ਤੇ ਮੱਚ ਵੀ ਨਹੀਂ ਰਹੇ ਤੇ ਇਹਨਾਂ ਦੇ ਵਿੱਚ ਤੇਲ ਵੀ ਨਹੀਂ ਹੋਏਗਾ ਹੁਣ। ਇਸੇ ਤਰ੍ਹਾਂ ਤੁਸੀਂ ਦੇਖੋ ਫਿਰ ਫਰਾਈ ਕਰਿਓ, ਬਿਲਕੁਲ ਹਲਵਾਈਆਂ ਦੇ ਤਰ੍ਹਾਂ ਪਕੌੜੇ ਬਣਦੇ ਆ। ਆਪਾਂ ਸੋਚਦੇ ਹੁੰਦੇ ਆ ਕਿ ਹਨਾ ਹਲਵਾਈ ਬਣਾਉਂਦੇ ਆ ਪਕੌੜੇ, ਕਿਉਂ ਉਹਨਾਂ ਦੇ ਵਧੀਆ ਬਣਦੇ ਆ, ਇਹੀ ਰੀਜ਼ਨ ਹੁੰਦਾ ਮੇਨ, ਇਹਦੇ ਵਿੱਚ ਤੇਲ ਦਾ ਰੀਜ਼ਨ ਹੈ। ਦੇਖੋ ਕਿੰਨੇ ਸੋਹਣੀ ਰੰਗਤ ਆ ਗਈ ਪਕੌੜਿਆਂ ਦੀ।
ਇਸੇ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ ਘਰੇ, ਤੁਹਾਨੂੰ ਪਤਾ ਲੱਗ ਜੂਗਾ ਕਿ ਪਕੌੜੇ ਬਣਾਉਣ ਦਾ ਪ੍ਰੋਸੈਸ ਕੀ ਆ। ਹੁਣ ਆਪਾਂ ਇਸੇ ਤਰ੍ਹਾਂ ਪਕੌੜਿਆਂ ਨੂੰ ਦੇਖੋ ਪੱਕ ਕੇ ਬਿਲਕੁਲ ਰੈਡੀ ਹੋ ਚੁੱਕੇ ਨੇ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਸਾਈਡ ਤੇ ਕੱਢ ਲਾਂਗੇ। ਇਹ ਜ਼ਰੂਰੀ ਨਹੀਂ ਹੁੰਦਾ ਕਿ ਹੈ ਨਾ ਤੁਹਾਨੂੰ ਨਹੀਂ ਪਤਾ ਜਾਂ ਤੁਸੀਂ ਉਹਨਾਂ ਵਰਗੇ ਪਕੌੜੇ ਨਹੀਂ ਬਣਾ ਸਕਦੇ। ਇਹ ਕੋਈ ਵੱਡੀ ਗੱਲ ਨਹੀਂ, ਕੋਈ ਪਹਿਲਾਂ ਤੋਂ ਨਹੀਂ ਸਿੱਖ ਕੇ ਆਂਦਾ, ਦੇਖ ਦੇਖ ਕੇ ਹੀ ਸਿੱਖਦਾ ਗਾ, ਠੀਕ ਹੈ। ਤੇ ਤੁਸੀਂ ਆਰਾਮ ਨਾਲ ਘਰੇ ਪਕੌੜੇ ਬਣਾ ਸਕਦੇ ਹੋ ਬਿਲਕੁਲ ਹਲਵਾਈਆਂ ਦੀ ਤਰ੍ਹਾਂ। ਹੁਣ ਦੇਖੋ ਪਕੌੜੇ ਆਪਣੇ ਬਿਲਕੁਲ ਆਇਲ ਫ੍ਰੀ ਆ, ਠੀਕ ਹੈ। ਇਹਦੇ ਵਿੱਚ ਕੋਈ ਮਤਲਬ ਤੇਲ ਨਹੀਂ ਦਿਖ ਰਿਹਾ। ਮੈਂ ਤੁਹਾਨੂੰ ਹੱਥ ਤੇ ਉਹ ਰੱਖ ਕੇ ਵੀ ਦਿਖਾ ਦਿੰਨੀ ਆ। ਆਪਾਂ ਸਾਰੇ ਦੇ ਸਾਰੇ ਪਕੌੜੇ ਜਿਹੜੇ ਪਹਿਲਾਂ ਸਾਈਡ ਤੇ ਕੱਢ ਲਈਏ। ਇਸੇ ਤਰ੍ਹਾਂ ਆਪਾਂ ਸਾਰੇ ਦੇ ਸਾਰੇ ਜਿਹੜੇ ਪਕੌੜਿਆਂ ਦੇ ਵਿੱਚੋਂ ਕੱਢ ਲਾਂਗੇ। ਦੇਖੋ ਪਕੌੜੇ ਆਪਣੇ ਬਣ ਕੇ ਬਿਲਕੁਲ ਰੈਡੀ ਆ ਤੇ ਮੈਂ ਤੁਹਾਨੂੰ ਦਿਖਾਉਣੀ ਆ। ਇਸੇ ਤਰ੍ਹਾਂ ਤੁਸੀਂ ਹੱਥ ਦੇ ਵਿੱਚ ਲਾਉਂਗੇ ਨਾ, ਤੇਲ ਵਗੈਰਾ ਦੇਖੋ ਲੱਗ ਨਹੀਂ ਰਿਹਾ, ਠੀਕ ਹੈ। ਇਹਦਾ ਮਤਲਬ ਕਿ ਪਕੌੜੇ ਸਹੀ ਬਣ ਚੁੱਕੇ ਆ ਤੇ ਅੰਦਰੋਂ ਪੱਕ ਵੀ ਸਹੀ ਗਏ ਨੇ। ਤੁਸੀਂ ਆਰਾਮ ਨਾਲ ਇਦਾਂ ਪਕੌੜੇ ਘਰੇ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਬਹੁਤ ਜ਼ਿਆਦਾ ਸੌਖਾ ਜਿਹਾ ਤਰੀਕਾ ਗਾ। ਦੇਖੋ ਹੁਣ ਆਪਾਂ ਸਾਰੇ ਦੇ ਸਾਰੇ ਪਕੌੜੇ ਇਦਾਂ ਹੀ ਪਕਾਉਣੇ ਨੇ। ਮੇਨ ਬਸ ਪ੍ਰੋਸੈਸ ਕੀ ਹੈ ਇਹਦੇ ਵਿੱਚ, ਤੇਲ ਦਾ ਤੁਸੀਂ ਧਿਆਨ ਰੱਖਣਾ ਗਾ ਕਿ ਤੇਲ ਕਿੰਨਾ ਗਰਮ ਆ, ਕਿਸ ਤਰ੍ਹਾਂ ਗਰਮ ਆ। ਪਹਿਲਾਂ ਤੁਹਾਨੂੰ ਦੱਸਿਆ ਹੀ ਹੈ, ਬਸ ਇਸੇ ਤਰ੍ਹਾਂ ਤੇਲ ਹੀ ਦੇਖਣਾ ਤੁਸੀਂ ਜ਼ਿਆਦਾ। ਦੇਖੋ ਇਸੇ ਤਰ੍ਹਾਂ ਆਪਾਂ ਪਕੌੜੇ ਤਿਆਰ ਕਰ ਲਏ। ਵੀਡੀਓ ਚੰਗੀ ਲੱਗੇ ਤਾਂ ਲਾਈਕ।
ਹਾਂਜੀ ਦੋਸਤੋ, ਵੀਡੀਓ ਨੂੰ ਐਂਡ ਤੱਕ ਦੇਖ ਲਿਆ, ਠੀਕ ਹੈ ਜੀ। ਤੇ ਹੁਣ ਵੀਡੀਓ ਨੂੰ ਤੁਸੀਂ ਦੇਖ ਤਾਂ ਲਿਆ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਇਹ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਠੀਕ ਹੈ ਜੀ। ਤੇ ਵੀਡੀਓ ਦੇਖਣ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।